ਮਨਪ੍ਰੀਤ, ਨਹੀਂ ਮਨਪ੍ਰੀਤ, ਛੇ ਵੱਜ ਗਏ, ਆਪਣੇ ਆਪ ਟਾਈਮ ਦਾ ਨਹੀਂ ਪਤਾ ਲੱਗਦਾ ਤੁਹਾਨੂੰ ਕੀ ਟਾਈਮ ਹੋ ਗਿਆ ਵਾ?
ਹਾਂਜੀ ਮੰਮੀ। ਛੇ ਵੱਜ ਗਏ ਮੰਮੀ, ਪਤਾ ਹੀ ਨਹੀਂ ਲੱਗਾ ਅੱਜ।
ਤੇ ਕਦੋਂ ਦੇ ਮੁੰਡੇ ਜਿਮ ਗਏ, ਉਹ ਆਉਣ ਵਾਲੇ ਵਾਪਸ ਜਿਮ ਤੋਂ, ਤੁਸੀਂ ਸੁੱਤੀਆਂ ਨਹੀਂ ਉੱਠਣ ਡਈਆਂ। ਅੱਜ ਐਤਵਾਰ ਹੈ ਤੇ ਐਤਵਾਰ ਸੁੱਤੇ ਹੀ ਰਹਿਣਾ ਤੁਹਾਂ।
ਨਹੀਂ ਪਤਾ ਲੱਗਾ, ਤੁਸੀਂ ਮੈਨੂੰ ਹੀ ਕਿਹਾ ਕਰੋ, ਤੁਸੀਂ ਉਹਨੂੰ ਨਾ ਕੁਛ ਉਹਨੂੰ ਨਾ ਕੁਛ ਕਿਹਾ ਕਰੋ, ਮੈਨੂੰ ਹੀ ਕਿਹਾ ਕਰੋ।
ਜਲਦੀ ਉੱਠ, ਉਹਨੂੰ ਵੀ ਲੱਗੀ ਠਾਉਣ, ਉਹਨੂੰ ਵੀ ਲੱਗੀ ਆ ਠਾਉਣ, ਉਹਦੀ ਵੀ ਕਲਾਸ ਲਾਉਣੀ ਆ। ਨਿਰਾਜ,
ਹਾਂਜੀ ਮੰਮੀ, ਕੀ ਹੋਇਆ?
ਛੇ ਵੱਜ ਗਏ, ਆਪਣੇ ਆਪ ਟਾਈਮ ਨਹੀਂ ਪਤਾ ਲੱਗਦਾ ਕਿੰਨਾ ਟਾਈਮ ਹੋ ਗਿਆ ਵਾ?
ਹਾਏ ਮੰਮੀ, ਮੈਨੂੰ ਪਤਾ ਹੀ ਨਹੀਂ ਲੱਗਣ ਡਿਆ।
ਚੰਗਾ ਐਤਵਾਰ ਆਇਆ, ਤੁਸੀਂ ਸੁੱਤੀਆਂ ਨਹੀਂ ਉੱਠਦੀਆਂ। ਉਹ ਵੀ ਸੁੱਤੀ ਆ, ਉਹਨੂੰ ਉਠਾਇਆ ਤੇ ਉਹ ਬੋਲਣ ਲੱਗ ਪਈ ਆ।
ਹਾਏ ਦੀਦੀ, ਠਾਇਆ ਨਹੀਂ ਮੈਨੂੰ, ਕਿੰਨਾ ਟਾਈਮ ਹੋ ਗਿਆ ਅੱਜ ਤੁਸੀਂ।
ਮੈਨੂੰ ਤੇ ਆਪ ਮੰਮੀ ਹੁਣ ਠਾ ਕੇ ਗਏ, ਮੇਰੇ ਤੇ ਆਪ ਨਹੀਂ ਜਾਗ ਖੁੱਲੀ ਅੱਜ। ਤੂੰ ਵੀ ਮੇਰੇ ਵੱਲ ਵੇਖ ਕੇ ਢੀਠ ਹੋ ਗਈ ਆ, ਤੇਰੇ ਕੋਲ ਵੀ ਨਹੀਂ ਉੱਠਿਆ ਗਿਆ।
ਮੈਨੂੰ ਜਾਗ ਹੀ ਨਹੀਂ ਆਈ ਤੇ।
ਜਾਗ ਨਹੀਂ ਆਈ, ਮੈਂ ਠੀਕ ਨਹੀਂ, ਮੇਰੇ ਕੋਲ ਤਾਂ ਨਹੀਂ ਉੱਠਿਆ ਗਿਆ। ਹੁਣ ਇੰਜ ਕਰ, ਹੁਣ ਤੂੰ ਨਹਾ ਲਾ ਫਟਾਫਟ ਤੇ ਮੈਂ ਵੀ ਨਹਾ ਲਾ, ਮੁੜ ਕੇ ਮੰਮੀ ਬੋਲਦੇ ਆ ਵੀ ਨਹਾ ਕੇ ਨਹੀਂ ਵੜਦੀਆਂ ਰਸੋਈ ਚ, ਉਦਾਂ ਵੜ ਜਾਂਦੀਆਂ ਵਾ, ਤੇ ਫਿਰ ਸਫਾਈਆਂ ਕਰਕੇ ਫਿਰ ਚਾਹ ਪੀਨੇ ਆ।
ਚੱਲ ਚੱਲ ਠੀਕ ਮੈਂ ਤੇ ਪਹਿਲਾਂ ਕੰਮ ਨਾ ਕਰ ਲਈਏ?
ਚੱਲ ਜਾ ਕੇ, ਨਹੀਂ ਨਹੀਂ ਪਹਿਲਾਂ ਨਹਾਈਏ, ਚੱਲ ਜਾ ਕੇ ਨਹਾ ਪਹਿਲਾਂ, ਫਿਰ ਮੈਂ ਵੀ ਨਹਾ ਲਾਂ।
ਚੱਲ ਠੀਕ ਹੈ, ਮੈਂ ਨਾਲ ਲੈਂਦੀ।
ਠੀਕ ਹੈ।
ਦੀਦੀ, ਕੀ ਕਰਨ ਡਏ ਜੇ?
ਮੈਂ ਕੱਪੜੇ ਕੱਢਣ ਡਈ, ਕੱਪੜੇ ਧੋਣ ਲੱਗੀ ਆ।
ਤੇ ਮੈਂ ਫਿਰ ਝਾੜੂ ਲਾ ਲਾਂ, ਤੁਸੀਂ ਕੱਪੜੇ ਧੋ ਲਓ।
ਤੂੰ ਝਾੜੂ ਲਾ ਲਾ ਤੇ ਮੈਂ ਕੱਪੜੇ ਮਸ਼ੀਨ 'ਚ ਪਾ ਲਾਂ, ਗੇੜਾ ਕੱਢ ਲਾਂ ਤੇ ਫਿਰ ਚਾਹ ਬਣਾਉਣੇ, ਫਿਰ ਪੀਨੇ ਚਾਹ।
ਹਾਂ ਠੀਕ, ਆਓ ਫਿਰ ਬਹਿ ਕੇ ਪੀ ਲਾਂਗੇ ਚਾਹ।
ਠੀਕ ਹੈ, ਜਾ ਹੁਣ ਤੂੰ ਝਾੜੂ ਲਾ ਲਾ।
ਚੱਲ ਠੀਕ ਹੈ। ਆਹ, ਮੰਮੀ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਠੀਕ ਠਾਕ, ਵਧੀਆ।
ਕੱਪੜੇ ਧੁੱਪ ਗਏ, ਵੇਖਾਂ ਹੁਣ ਰਾਜ ਨੇ ਚਾਹ ਬਣਾਈ ਆ, ਬਾਕੀ ਕੰਮ ਚਾਹ ਪੀ ਕੇ ਕਰਦੇ ਆ। ਹੁਣ ਚਾਹ ਬਣਾਈ ਹੋਣੀ ਰਾਜ ਨੇ।
ਹੂੰ
ਮਹਾਰਾਣੀ ਜੇ ਝਾੜੂ ਹੀ ਮਾਰਨ ਦੀ, ਝਾੜੂ ਨਹੀਂ ਮਾਰਿਆ, ਫੋਨ ਤੇ ਲੱਗੀ ਆ ਤੇ ਮੈਂ ਸਾਰੇ ਕੰਮ ਕਰ ਰਹੀ।
ਹੂੰ
ਰਾਜ, ਕਿਹਦਾ ਫੋਨ ਆਉਣ ਡਿਆ? ਮੈਂ ਚਾਹ ਢੀਕਣ ਡਈ ਆ।
ਦੀਦੀ, ਉਹ ਮੰਮੀ ਹੁਣਾਂ ਦਾ ਫੋਨ ਆ ਗਿਆ ਸੀ ਤੇ ਉਹ ਜ਼ਰੂਰੀ ਗੱਲ ਕਰਨ ਡਿਆ ਸੀ ਕੋਈ।
ਪੇਕੇ ਵਿਹਲੇ ਹੀ ਹੁੰਦੇ ਤੇਰੇ ਪੇਕੇ, ਜਦੋਂ ਵੇਖੋ ਸਵੇਰੇ ਸਿਰ ਫੋਨ ਕੰਨ ਦੇ ਨਾਲ ਲੱਗਾ ਹੁੰਦਾ। ਝਾੜੂ ਕਿਹਾ, ਮੈਂ ਕੱਪੜੇ ਵੀ ਧੋ ਆਈ, ਸਾਰਾ ਕੰਮ ਕਰ ਆਈ ਆ।
ਦੀਦੀ, ਮੇਰਾ ਵੀ ਝਾੜੂ ਲੱਗ ਗਿਆ ਬਸ।
ਚਾਦਰਾਂ ਝਾੜੀਆਂ?
ਨਹੀਂ, ਮੈਂ ਬਾਅਦ ਚ ਝਾੜਦੀ ਆ ਨਾ ਚਾਦਰ, ਮੈਂ ਭਲਾ
ਬਾਅਦ ਚ ਕੀ ਫਾਇਦਾ, ਪਹਿਲਾਂ ਚਾਦਰਾਂ ਝਾੜਨੀਆਂ ਸੀ, ਫੇਰ ਹੀ ਝਾੜੂ ਲਾਈਦਾ ਵਾ।
ਘੱਟਾ ਪੈ ਜਾਂਦਾ ਵਾ ਨਾ, ਤਾਂ ਨਹੀਂ ਮੈਂ ਝਾੜੀ।
ਮੈਂ ਚਾਹ ਢੀਕਣ ਡਈ ਆ, ਹੁਣ ਮੈਂ ਆਪਣੀ ਚਾਹ ਆਪੇ ਬਣਾ ਲੈਣੀ, ਤੇਰੀ ਚਾਹ ਤੇ ਪੀ ਲਈ ਮੈਂ ਸਵੇਰ ਦੀ।
ਦੀਦੀ, ਜੇ ਬਣਾਉਣ ਹੀ ਲੱਗੇ ਆਪਣੀ ਚਾਹ ਤੇ ਮੇਰਾ ਵੀ ਇੱਕ ਕੱਪ ਨਾਲ ਬਣਾ ਲਿਓ ਹਾਂ, ਕੱਲਿਆਂ ਦੀ ਕਿਉਂ ਬਣਾਉਣੀ ਆਪਣੀ?
ਮੈਂ ਤੇ ਬਣਾ ਹੀ ਦੇਣੀ ਆ ਚਾਹ। ਕੰਮ ਕਿਆ ਤੇ ਕੋ ਨਹੀਂ ਕਰਦੀ ਸਹੀ।
ਲੈ ਦੱਸ, ਫੋਨ ਆ ਗਿਆ ਵਾ ਤੇ ਫੋਨ ਤੇ ਗੱਲ ਵੀ ਨਾ ਕਰੇ। ਨਾਲ ਮੈਂ ਕੰਮ ਵੀ ਤੇ ਕਰਨੀ ਡਈ ਆ। ਜੇ ਤੁਸੀਂ ਕੱਪੜੇ ਧੋਤੇ ਤੇ ਮੈਂ ਵੀ ਤੇ ਝਾੜੂ ਲਾਉਣੀ ਡਈ ਆ। ਐਵੇਂ ਬੋਲਣ ਲੱਗ ਪੈਂਦੇ ਮੈਨੂੰ ਆਣ ਕੇ।
ਰਾਜ,
ਹਾਂਜੀ ਦੀਦੀ।
ਚਾਹ ਪੀ ਲੈ ਆਣ ਕੇ, ਮੁੜ ਕੇ ਕਹੇਂਗੀ ਠੰਡੀ ਚਾਹ ਦੇਤੀ ਆ।
ਆ ਗਈ ਦੀਦੀ, ਆ ਗਈ, ਬਸ ਵਗ ਗਿਆ ਸਿਰ।
ਮੇਕਅਪ ਦਈ ਕਿੱਦਾਂ ਕਰਨਾ ਤੇ ਕੰਮ ਕਹੀਏ ਤੇ ਮੌਤ ਪੈ ਜਾਂਦੀ ਹੈ। ਚਾਹ ਕਿਹਾ ਉਹ ਸਵੇਰ ਦੀ ਬਣਾਈ ਨਹੀਂ।
ਦੀਦੀ, ਬਣਾ ਲਿਆ ਚਾਹ?
ਬਣਾ ਲਿਆਏ ਆ ਕਿ ਤੇਰੀ ਦਿੱਤੀ ਤੇ ਪੀ ਲਈ, ਹੁਣ ਤੂੰ ਮੇਰੀ ਬਣਾਈ ਪੀ ਲਾ। ਵਿਹਲੀ ਸਾਰਾ ਦਿਨ।
ਵਿਹਲੀ ਕੀ, ਕੱਪੜੇ ਤੁਸੀਂ ਧੋਤੇ, ਝਾੜੂ ਮੈਂ ਲਾਇਆ, ਮੈਂ ਵਿਹਲੀ ਕਿੱਥੇ ਆ?
ਚਾਦਰਾਂ ਉਹ ਕਮਰੇ 'ਚ ਖਲਾਰਾ ਕਿੰਨਾ ਪਿਆ, ਉਹ ਨਹੀਂ ਕੀਤਾ, ਚਾਦਰਾਂ ਨੂੰ ਕੁਛ ਝਾੜਿਆ। ਉਧਰੋਂ ਮੰਮੀ ਆਉਣ ਵਾਲੀ ਆ, ਤੂੰ ਕੁਛ ਇਹਦਾ ਕੁਛ ਕੀਤਾ ਨਹੀਂ।
ਦੀਦੀ, ਮੈਂ ਝਾੜੂ ਲਾਇਆ ਤੇ ਹੈਗਾ, ਕੀਤਾ ਕਿਉਂ ਨਹੀਂ ਕੋ?
ਝਾੜੂ ਹੀ ਲਾਇਆ ਕੱਲਾ, ਹੋਰ ਕੀ ਕੀਤਾ?
ਤੇ ਤੁਸੀਂ ਵੀ ਤਾਂ ਕੱਪੜੇ ਹੀ ਧੋਤੇ ਇਕੱਲੇ।
ਥੋੜਾ ਕੰਮ ਕੀਤਾ, ਕੱਪੜਿਆਂ ਦਾ ਢੇਰ ਧੋ ਕੇ ਸੁੱਕਣੇ ਪਾ ਕੇ ਆਈ। ਤੈਨੂੰ ਤੇ ਗੱਲਾਂ ਆਉਂਦੀਆਂ।
ਮੇਰਾ ਮੇਰਾ ਵੀ ਓਨਾ ਹੀ ਕੰਮ ਹੀ ਜਿੰਨਾ ਤੁਹਾਡਾ ਆ।
ਨਹੀਂ, ਤੁਸੀਂ ਅੱਜ ਚਾਹ ਹੀ ਪੀਣ ਡਈਆਂ ਜੇ? ਕਦੋਂ ਦਾ ਦਿਨ ਚੜਿਆ, ਤੁਹਾਡੀ ਅਜੇ ਚਾਹ ਨੀ ਮੁੱਕੀ।
ਸਵੇਰ ਦਾ ਕਿੰਨਾ ਕੰਮ ਕੀਤਾ, ਕੱਪੜਿਆਂ ਦਾ ਢੇਰ ਧੋਤਾ।
ਇਹ ਕਿੰਨਾ ਕੁ ਕੰਮ ਆ ਕਿਤੇ?
ਮੈਂ ਵੀ
ਕੱਪੜਿਆਂ ਦਾ ਢੇਰ ਤੋਂ ਤਾਂ ਕਿੰਨਾ ਕੁ ਕੰਮ ਆ ਕਿਤੇ?
ਤੇ ਇਹਨੂੰ ਵੀ ਕਹਿ ਦਿਆ ਕਰੋ ਨਾ ਕੁਛ, ਮੈਨੂੰ ਕਹਿੰਦੇ ਰਹਿੰਦੇ ਜੇ।
ਮੈਂ ਮੰਮੀ ਝਾੜੂ ਲਾਉਣ ਡਈ ਸੀ ਸਵੇਰ ਦੀ।
ਆ ਜਿਹੜਾ ਤੁਸੀਂ ਕੰਮ ਦੋ ਜਣੀਆਂ ਕਰਨ ਡਈਆਂ ਜੇ ਨਾ, ਇੱਕ ਜਣੀ ਝਾੜੂ ਲਾਉਣ ਡਈ, ਇੱਕ ਜਣੀ ਕੱਪੜੇ ਧੋਣ, ਇੱਕ ਘੰਟੇ ਦਾ ਕੰਮ ਹੈ, ਸਾਰਾ ਹੀ ਕੰਮ ਹੈ ਘਰ ਦਾ।
ਸਫਾਈਆਂ ਦਾ ਕੰਮ ਕਿੰਨਾ ਹੁੰਦਾ, ਝਾੜੂ ਪੋਚਾ, ਕਿੰਨਾ ਕੰਮ ਹੋ ਜਾਂਦਾ ਹੈ।
ਮੈਂ ਸਾਰਾ ਇੱਕ ਘੰਟੇ ਚ ਕਰ ਲੈਂਦੀ ਹਾਂ ਕੰਮ, ਤੁਸੀਂ ਆ ਦੋ ਜਣੀਆਂ ਜਵਕਦੀਆਂ ਰਹਿੰਦੀਆਂ, ਤੁਹਾਡੇ ਕੋਲ ਕੱਖ ਵੀ ਨਹੀਂ ਨਿਬੜਦਾ। ਮੈਨੂੰ ਲੱਗਦਾ
ਇਹਦਾ ਕੰਮ ਇਹਦਾ ਕੰਮ ਕੰਮ ਤੇ ਮੇਰਾ ਕੰਮ ਕੁਛ ਨਹੀਂ ਹੈਗਾ।
ਮੈਨੂੰ ਲੱਗਦਾ ਤੁਸੀਂ ਅੱਜ ਰੋਟੀ ਵੀ ਨਹੀਂ ਬਣਾਈ ਹੋਣੀ।
ਰੋਟੀ ਰੋਟੀ ਬਣਾ ਲੈਨੇ, ਰੋਟੀ ਵੀ ਬਣ ਜਾਂਦੀ, ਘਰੇ ਚਾਹ ਤੇ ਪੀ ਲਈਏ।
ਮੰਮੀ ਚਾਹ ਪੀਣ ਡਿਆ ਸੀ ਨਾ, ਹੁਣ ਰੋਟੀ ਬਣਾ ਲੈਂਦੇ ਬਾਅਦ ਚ।
ਤੇ ਕੀ ਬਣਾਉਣਾ ਰੋਟੀ ਚ, ਕੀ ਬਣਾਉਣਾ ਜੇ ਹੁਣ?
ਮੈਂ ਭਿੰਡੀਆਂ ਕੱਟ ਕੇ ਰੱਖੀਆਂ ਵਾ, ਭਿੰਡੀਆਂ ਬਣਾ ਲੈਂਦੇ ਆ।
ਇਹਨੂੰ ਹੀ ਕਹਿੰਦੇ ਰਹਿੰਦੇ, ਇਹਨੂੰ ਹੀ
ਬਣਾ ਲੈਣੇ ਭਿੰਡੀਆਂ ਤੋਂ ਦਸ ਵੱਜਣ ਲੱਗਿਆ, ਦੁਪਹਿਰ ਦੀ ਰੋਟੀ ਕਿਹੜੇ ਵੇਲੇ ਬਣਨੀ ਹੈ? ਤੁਹਾਡੀ ਸਵੇਰ ਦੀ ਨਹੀਂ ਬਣੀ।
ਮੈਨੂੰ ਹੀ ਕਹਿੰਦੇ ਰਹਿੰਦੇ, ਇਹਨੂੰ ਵੀ ਕੁਛ ਕਹਿ ਰਿਆ ਕਰੋ।
ਮੈਂ ਦੋਵਾਂ ਨੂੰ ਕਹਿਣ ਡਈ ਆ।
ਝਾੜੂ ਲਾ ਕੇ ਤੇ ਨੁੱਕਰੇ ਫੋਨ ਫੜ ਕੇ ਪੇਕਿਆਂ ਦਾ ਫੋਨ ਆਇਆ ਰਹਿੰਦਾ, ਉਹਨਾਂ ਨਾਲ ਗੱਲਾਂ ਕਰਦੀ ਰਹਿੰਦੀ ਸਾਰੀ ਦਿਹਾੜੀ।
ਮੰਮੀ, ਹੁਣ ਫੋਨ ਕਿਸੇ ਦਾ ਆ ਗਿਆ ਤੇ ਗੱਲ ਵੀ ਸੁਣਨੀ। ਮੇਰੇ ਮੰਮੀ ਨਹੀਂ ਠੀਕ ਤੇ ਮੈਂ ਗੱਲ ਕਰਨ ਡਈ ਸੀ, ਤੇ ਉਦੋਂ ਤੇ ਦੀਦੀ ਬੋਲੀ ਜਾਂਦੇ ਆ ਕਿ ਫੋਨ ਆ ਗਿਆ, ਫੋਨ ਆ ਗਿਆ।
ਚੱਲ ਫੋਨ ਸੁਣ ਲਿਆ ਤਾਂ ਠੀਕ ਹੈ, ਫੋਨ ਵੀ ਸੁਣਨਾ ਸੀ ਤੇ ਪਰ ਹੁਣ ਕੰਮ ਵੀ ਤਾਂ ਕਰ ਲਓ ਨਾ ਦਵਾ ਦਵ।
ਆਹੋ, ਤੁਸੀਂ ਤੇ ਉਹਦੀ ਸਾਈਡ ਲੈਣੀ ਹੈ, ਕਦੀ ਮੇਰੀ ਸਾਈਡ ਵੀ ਲੈ ਲਿਆ ਕਰੋ।
ਮੈਂ ਦੋਵਾਂ ਦੀ ਸਾਈਡ ਲੈਣੀ ਆ।
ਦੀਦੀ, ਇਹ ਚ ਸਾਈਡ ਲੈਣ ਵਾਲੀ ਕਿਹੜੀ ਗੱਲ? ਫੋਨ ਆਇਆ ਤੇ ਫੋਨ ਸੁਣਨਾ ਹੀ।
ਤੇਰਾ ਤਾਂ ਰੋਜ਼ ਦਾ ਇਹੋ ਕੰਮ ਹੈ, ਸਵੇਰੇ ਸਵੇਰੇ ਤੈਨੂੰ ਫੋਨ ਆਉਣੇ ਹੁੰਦੇ ਆ। ਕਹਿ ਵੀ ਸਕਦੀ ਆ ਵੀ ਮੈਂ ਸਵੇਰੇ ਸਵੇਰੇ ਮੰਮੀ ਘਰ ਨੂੰ ਕੰਮ ਕਰਨ ਡਈ ਆ, ਠਹਿਰ ਕੇ ਫੋਨ ਕਰ ਦਿਓ।
ਹੁਣ ਇੱਥੇ ਹੋੜੇ ਮੇਰੇ ਨਾ ਪਿੜੋ ਪਿੜੋ ਤੇ ਉੱਠ ਕੇ ਜਾ ਕੇ ਤੇ ਰੋਟੀ ਬਣਾਓ ਟਾਈਮ ਨਾਲ। ਟਾਈਮ ਨਹੀਂ ਮਹਿੰਦੀਆਂ ਕਿੰਨਾ ਹੋ ਗਿਆ ਤੇ ਇੱਥੇ ਡਈਆਂ ਬੈਸਨ ਇੱਕ ਦੂਜੀ ਨਾਲ। ਛੇਤੀ ਛੇਤੀ ਰੋਟੀ ਬਣਾ ਲਓ ਉੱਠ ਕੇ, ਤਾਂ ਮੁੰਡਿਆਂ ਵੀ ਰੋਟੀ ਖੜਨੀ ਆ।
ਉਹਨਾਂ ਨੂੰ ਮੈਂ ਸਵੇਰ ਤੱਕ ਘਲਾਤਾ ਮੰਮੀ, ਪਰੌਂਠੀਆਂ ਲਾ ਕੇ ਉਹਨਾਂ ਨੂੰ ਮੈਂ ਖਵਾ ਕੇ ਦੋਵਾਂ ਨੂੰ ਘਲਾਤਾ।
ਚਲ ਗਏ ਆ?
ਇਹ ਫੋਨ ਤੇ ਲੱਗੀ ਸੀ।
ਚਲ ਗਏ ਦੋਵੇਂ?
ਦੋਵੇਂ ਬੋਲ, ਇਹਨੂੰ ਤੇ ਕਿਸੇ ਨੇ ਕੁਛ ਕਹਿਣਾ ਨਹੀਂ, ਮੈਨੂੰ ਹੀ ਕਹਿਣਾ ਸੀ, ਵੱਡੀ ਮੈਂ ਵਾਂ ਨਾ, ਮੈਨੂੰ ਹੀ ਕਹਿਣਾ ਸਾਰਿਆਂ ਨੇ, ਮੇਰੇ ਤੇ ਪਾਰਾ ਹਾਈ ਹੁੰਦਾ ਸਾਰਿਆਂ ਦਾ।
ਨਹੀਂ, ਮੈਂ ਤਾਂ ਦੋਵਾਂ ਨੂੰ ਕਹਿੰਦੀ, ਤੁਹਾਨੂੰ ਦੋਵਾਂ ਨੂੰ ਕਹਿ ਦਿੰਨੀ ਆ। ਚੱਲ ਹੁਣ ਉੱਠੋ ਤਾਂ ਫਿਰ ਭਿੰਡੀਆਂ ਬਣਾ ਲਾ ਲਾ ਤੜਕਾ ਭਿੰਡੀਆਂ ਨੂੰ।
ਮੈਂ ਨਹੀਂ ਭਿੰਡੀਆਂ ਖਾਣੀਆਂ, ਨਾ ਮੇਰੇ ਬੱਚੇ ਖਾਂਦੇ ਆ ਤੇ ਨਾ ਮੈਂ ਹੀ ਖਾਂਦੀ ਆ।
ਤੇ ਫਿਰ ਹੋਰ ਕਿਹੜੀ ਸਬਜ਼ੀ ਬਣਾਉਣੀ ਜੇ? ਮੈਂ ਤਾਂ ਭਿੰਡੀਆਂ ਬਣਾਉਣ ਲੱਗੀ ਹਾਂ।
ਤੁਸੀਂ ਬਣਾ ਲਓ ਭਿੰਡੀਆਂ, ਮੈਂ ਹੋਰ ਕੁਝ ਬਣਾ ਲੈਣੀ ਆ।
ਤੇ ਹੁਣ ਤੁਸੀਂ ਫੇਰ ਸ਼ੁਰੂ ਹੋ ਗਈਆਂ ਜੇ, ਤੂੰ ਤੂੰ ਮੈਂ ਮੈਂ ਕਰਨ ਲੱਗ ਪਈਆਂ ਜੇ। ਤੇ ਕੀ ਗੱਲ ਤੈਨੂੰ ਗੱਲ, ਤੂੰ ਭਿੰਡੀਆਂ ਕਿਉਂ ਨਹੀਂ ਖਾਣੀਆਂ?
ਮੇਰੇ ਬੱਚੇ ਨਹੀਂ ਖਾਂਦੇ ਭਿੰਡੀਆਂ।
ਕਿਉਂ ਨਹੀਂ ਖਾਂਦੇ ਭਿੰਡੀਆਂ? ਖਾ ਤਾਂ ਲੈਂਦੇ ਭਿੰਡੀਆਂ।
ਨਹੀਂ ਖਾਂਦੇ, ਨਾ ਮੈਂ ਖਾਂਦੀ ਨਾ ਮੇਰੇ ਬੱਚੇ ਖਾਂਦੇ। ਤੁਸੀਂ ਖਾਣੀ ਆ ਤੇ ਆ ਤੇ ਬਣਾ ਲਓ ਫਿਰ ਤੁਸੀਂ ਤੁਸੀਂ
ਘਰ ਦੀਆਂ ਟੁੱਟੀਆਂ ਤਾਜ਼ੀਆਂ ਭਿੰਡੀਆਂ ਮੰਮੀ।
ਤੇ ਤੂੰ ਕਾਹਦੇ ਨਾਲ ਖਾਣੀ, ਤੂੰ ਕੀ ਬਣਾਉਣਾ?
ਬਣਾ ਲਓ, ਮੈਂ ਹੋਰ ਖਿਚੜੀ ਬਣਾ ਲੈਣੀ ਆ।
ਤੇ ਤੁਸੀਂ ਵੱਖੋ ਵੱਖ ਚੀਜ਼ਾਂ ਬਣਾਉਣੀਆਂ।
ਕੋਈ ਨਹੀਂ, ਬਣਾ ਲੈਣੀ, ਤੁਸੀਂ ਵੀ ਖਾ ਲਿਓ ਖਿਚੜੀ। ਫੜਾ ਇੱਧਰ ਕੱਪ, ਕਦੋਂ ਦੀ ਹੱਥ 'ਚ ਫੜ ਕੇ ਬੈਠੀ ਐ। ਚਾਹ ਪੀ ਲਿਆ ਤੇ ਇਹਨਾਂ ਨੇ ਵੀ ਭਾਂਡੇ ਹੀ ਚੁੱਕ ਕੇ ਲੈ ਜਾ ਮੈਂ।
ਲੈ ਜਾਨੀ ਮੈਂ, ਕਿਹੜਾ ਭਾਰੇ, ਲਿਆਓ ਫੜਾ ਦੋ ਮੈਨੂੰ।
ਕੋਈ ਨਹੀਂ, ਜੇ ਮੈਂ ਚਾਹ ਬਣਾ ਸਕਦੀ ਤੇ ਮੈਂ ਕੱਪ ਭਾਂਡੇ ਵੀ ਚੁੱਕ ਸਕਦੀ ਹਾਂ। ਵਿਹਲੀ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਏ।
ਲੈ ਦੱਸ, ਇਹ ਕਿਹੜਾ ਭਾਰਾ ਕੰਮ ਹੈ? ਐਵੇਂ ਹੀ ਜਾਣ ਕੇ ਸਵੇਰ ਦੇ ਬੁੜ ਬੁੜ ਕਰੀ ਜਾਣ ਡੇ, ਨਾ ਕੋਈ ਗੱਲ ਨਾ ਬਾਤ।
ਜਾ ਨੀ ਚੱਲ ਜਾ, ਦਾ ਭੇਤ ਪਾ ਲਿਆ ਕਰ।
ਵੇਖ ਲਓ ਮੰਮੀ, ਐਵੇਂ ਮੇਰੇ ਦੁਆਲੇ ਹੋਏ ਸਵੇਰ।
ਪੇ ਭੇਤ ਪਾ ਲਾ ਦਾ, ਉਹਦਾ ਹੈ ਹੀ ਬੜਬੋਲੀ ਆ, ਤੇ ਤੂੰ ਉੱਠ ਕੇ ਨਾਲ ਲੱਗ ਜਾ, ਖੜੀ ਹੋ ਜਾ ਤਾਂ ਉਹਨੇ ਲੱਗ ਪੈਣਾ ਕੱਲੀ ਨੇ।
ਚਲ ਠੀਕ ਹੈ, ਜਾਨੀ ਹਾਂ।
ਦੱਸ ਇਹਨਾਂ ਦਾ ਕੀ ਕਰਾਂ ਮੈਂ ਦੋਵਾਂ ਜਾਣੀਆਂ ਦਾ, ਇਹ ਤੇ ਬਹਿਸ ਹੀ ਜਾਂਦੀਆਂ ਆਪਸ ਵਿੱਚ। ਉਹ ਆਂਦੀ ਉਹ ਨਾ ਗੱਲ ਕਰੇ ਮੈਨੂੰ, ਉਹ ਕਹਿੰਦੀ ਉਹ ਨਾ ਗੱਲ ਕਰੇ। ਜੇ ਮੈਂ ਕਹਿੰਦੀ ਤੇ ਕਹਿੰਦੀ ਤੂੰ ਉਹਦੀ ਸਾਈਡ ਲੈਣੀ, ਉਹ ਕਹਿੰਦੀ ਤੂੰ ਉਹਦੀ ਸਾਈਡ ਲੈਣੀ ਆ। ਦੱਸ ਮੈਂ ਕੀ ਕਰਾਂ, ਮੈਂ ਤੇ ਵਿੱਚ ਫਸੀ ਦੋਵਾਂ ਜਾਣੀਆਂ ਦੇ।
ਦੀਦੀ, ਏਸੀ ਕਿਉਂ ਬੰਦ ਕੀਤਾ ਜੇ?
ਕੰਮ ਕਾਰ ਕੋਈ ਨਹੀਂ ਹੈਗਾ ਤੈਨੂੰ?
ਮੈਂ ਸਾਰਾ ਕੰਮ ਕਰਕੇ ਬੈਠੀ ਆ।
ਕਿੱਦਾਂ ਤੂੰ ਮੈਡਮ ਏਸੀ ਚਲਾ ਕੇ, ਪੱਖਾ ਲਾ ਕੇ, ਟੀਵੀ ਲਾ ਕੇ ਮੈਡਮ ਟੌਰ ਦੇ ਨਾਲ ਬੈਠੀ ਏ।
ਤੇ ਗਰਮੀ 'ਚ ਬਹਿ ਜਾ, ਪੱਖਾ ਚਲਾ ਕੇ ਬਹਿਣਾ ਵਾ, ਇੰਨੀ ਗਰਮੀ।
ਕੰਮ ਕੱਪੜੇ ਲਾਹ ਕੇ ਲਿਆਂਦੇ, ਉਹ ਜੋੜੇ ਪ੍ਰੈਸ ਕੀਤੇ?
ਕੋਈ ਗੱਲ ਨਹੀਂ, ਕਰ ਲਾਂਗੇ ਕੱਪੜੇ ਵੀ ਠਹਿਰ ਕੇ ਕਰ ਲਾਂਗੇ, ਥੋੜਾ ਆਰਾਮ ਨਹੀਂ ਕਰਨਾ?
ਕੀ
ਮੈਂ ਵੇਖਣ ਡਈ ਹਾਂ ਟੀਵੀ ਤੇ।
ਕੀ ਵੇਖਣ ਡਈ ਹਾਂ ਟੀਵੀ ਤੇ?
ਮੈਂ ਤੇ ਉਹ ਟੀਵੀ ਤੇ ਵੇਖਣ ਡਈ ਹਾਂ ਜਿਹੜਾ ਨੂਰ ਤੇ ਸਾਹਿਬ ਦਾ ਨਵਾਂ ਚੈਨਲ ਬਣਿਆ ਵਾ, ਕਿੱਡੀ ਵਧੀਆ ਵੀਡੀਓ ਲੈ ਕੇ ਆਂਦੀ ਉਹਨਾਂ ਨੇ ਐਤਕੀ। ਵੇਖੀ ਜੇ ਤੁਸੀਂ? ਲੜਨ ਨੂੰ ਆ ਗਏ ਜੇ।
ਵਿਹਲੀ ਸਾਰਾ ਦਿਨ ਇਹੋ ਕੁਛ ਕਰਨਾ ਵਾ, ਕੰਮ ਥੋੜੀ ਤੈਨੂੰ ਕੋਈ ਹੈਗਾ ਵਾ।
ਮੈਂ ਸਾਰਾ ਕੰਮ ਕਰਕੇ ਬੈਠੀ ਆਪਣਾ।
ਜਦੋਂ ਬਿੱਲ ਦੀ ਵਾਰੀ ਆਉਂਦੀ ਤੇਰਾ ਘਰ ਵਾਲਾ ਚੀਕਦਾ ਉਦੋਂ ਬਿੱਲ ਤਰਨ ਲੱਗਾ।
ਅਸੀਂ ਆਪਣਾ ਬਰਾਬਰ ਦਾ ਹਿੱਸਾ ਦਿੰਨੇ ਆ, ਸਾਰਾ ਰਾਸ਼ਨ ਪਾਣੀ ਮੇਰਾ ਘਰ ਵਾਲਾ ਲੈ ਕੇ ਆਉਂਦਾ ਜਿਹੜਾ ਖਾਂਦੇ ਜੇ ਬੈਠੇ।
ਤੇਰਾ ਘਰ ਵਾਲਾ ਜ਼ਿਆਦਾ ਕਮਾਈ ਕਰਨ ਡਿਆ ਨਾ।
ਤੇ ਜ਼ਿਆਦਾ ਕਮਾਈ ਕਰਨ ਡਿਆ ਵਾ।
ਤੂੰ ਪਹਿਲਾਂ ਆਈ ਆ ਕਿ ਮੈਂ ਆਈ ਹਾਂ?
ਤੇ ਫਿਰ ਕੀ ਹੋਇਆ ਤੁਸੀਂ ਪਹਿਲੋਂ ਆਏ ਤੇ?
ਮੇਰੇ ਸਿਰ ਤੇ ਹੀ ਸਾਰਾ ਸਾਨ ਚੁੱਟਿਆ, ਮੇਰੇ ਸਿਰ ਤੇ ਹੀ ਸਾਰਾ ਕੰਮ, ਨਹੀਂ ਇਹੋ ਹੀ ਕਰੇ ਇਹੋ ਹੀ ਕਰੇ।
ਮੈਂ ਵੀ ਬਰਾਬਰ ਦਾ ਕਰਦੀ, ਜੇ ਤੁਸੀਂ ਕਰਦੇ ਜੇ ਨਾ ਮੈਂ ਵੀ ਓਨਾ ਹੀ ਕਰਦੀ ਆ।
ਸਾਰੀ ਦਿਹਾੜੀ ਵਿਹਲੀ ਮੈਡਮ ਬਣ ਕੇ ਬੈਠੀ ਰਹਿੰਦੀ, ਕਦੀ ਫੋਨ ਲਾ ਲਿਆ ਕਰਨ ਨੂੰ, ਕਦੀ ਕੁਛ ਕਰਨ ਲੱਗ ਪਈ, ਕਦੀ ਕੁਛ ਕਰਨ ਲੱਗ ਪਈ।
ਤੁਹਾਨੂੰ ਤੇ ਇਹੋ ਸਾੜ ਰਹਿੰਦਾ ਕਿ ਬੈਠੀ ਕਿਉਂ ਰਹਿੰਦੀ, ਮੈਂ ਕੰਮ ਕਰਕੇ ਬੈਠੀ ਨਹੀਂ ਬੈਣੀ ਆ।
ਮੈਨੂੰ ਮੈਨੂੰ ਕਾਹਦਾ ਸਾੜ ਰਹਿੰਦਾ?
ਜਦੋਂ ਵੇਖੋ ਉਦੋਂ ਮੇਰੇ ਦੁਆਲੇ ਹੋ ਜਾਂਦੇ, ਬੈਠੀ ਰਹਿੰਦੀ ਬੈਠੀ ਨਹੀਂ। ਤੁਸੀਂ ਵੀ ਬਹਿ ਜਾਇਆ ਕਰੋ ਹਾਂ,
ਤੇ ਕੰਮ ਤੇ ਕਿੰਨੇ ਕਰਨਾ ਆਣ ਕੇ?
ਤੇ ਕੰਮ ਕਰਕੇ ਬੈਠੀ ਆ।
ਕੰਮ ਕੌਣ ਕਰੇ?
ਨਹੀਂ ਤੁਸੀਂ ਹਰ ਵੇਲੇ ਏਸੀ ਏਸੀ ਕਰਦੇ ਰਹਿੰਦੇ, ਤੁਸੀਂ ਏਸੀ ਪੇਕਿਆਂ ਤੋਂ ਲਿਆਂਦਾ ਆ?
ਕੀ ਰੌਲਾ ਪਾਇਆ ਨੀ ਤੁਸੀਂ? ਸਵੇਰ ਦੀ ਖਿੱਚ ਕੇ ਚਲਾਈ ਆ ਤੁਸੀਂ। ਮੈਂ ਬਾਹਰ ਖਲੋਤੀ ਦੋ ਮਿੰਟ ਉਹਦੇ ਕੋਲ, ਆਂਟੀ ਦੇ ਤੁਹਾਡੀ ਦੇ ਕੋਲ। ਉਹ ਮੈਨੂੰ ਕਹਿੰਦੀ ਤੁਹਾਡੇ ਘਰ ਰੌਲਾ ਕਾਹਦਾ ਪੈਂਦਾ? ਮੈਂ ਕਿਹਾ ਮੇਰੀਆਂ ਭੇਡਾਂ ਲੜਨ ਡਈਆਂ ਫੇਰ ਮੈਨੂੰ ਲੱਗਦੀਆਂ ਦੋਵੇਂ ਜਾਣੀਆਂ।
ਮੈਨੂੰ ਆਂਦੀ ਵੀ ਏਸੀ ਆਪਣੇ ਪੇਕਿਆਂ ਤੋਂ ਲੈਂਦਾ, ਇਹ ਤੇ ਬਾਅਦ ਚੋਂ ਆਈ ਤੇ ਇਹ ਲੈ ਆਉਂਦੀ ਪੇਕਿਆਂ ਤੋਂ ਏਸੀ।
ਕਿਉਂ ਮੈਂ ਬਾਅਦ ਚੋਂ ਲੈ ਆਉਂਦੀ?
ਨਹੀਂ ਤੇ
ਜਦੋਂ ਹੈਗਾ ਸੀ ਏਸੀ ਤੇ ਮੈਂ ਕਿਉਂ ਲੈ ਕੇ ਆਉਂਦੀ? ਤੁਸੀਂ ਲਿਆਂਦਾ?
ਮੇਰੀ ਗੱਲ ਸੁਣੋ, ਤੁਸੀਂ ਪੇਕਿਆਂ ਨੂੰ ਵਿੱਚ ਲੈਣ ਡਈਆਂ, ਲੜਨ ਮਰਨ ਤੁਸੀਂ ਆਪਸ ਵਿੱਚ ਡਈਆਂ ਜੇ ਤਾਂ ਉਹਨਾਂ ਨੂੰ ਕੋਈ ਬੁਰਿਆਂ ਬਣਾਉਣ ਡਈਆਂ ਜੇ।
ਮੰਮੀ ਏਸੀ ਬੰਦ ਕਰਦਾ, ਕਹਿੰਦੀ ਪੱਖਾ ਕਿਉਂ ਲਾ ਕੇ ਬੈਠੀ ਆ?
ਤੇ ਤੂੰ ਵੀ ਅਸੀਂ ਲਾ ਕੇ ਉਧਰ ਪੈ ਜਾ, ਉਧਰ ਲੱਗਾ ਨਾ, ਤੂੰ ਵੀ ਲਾ ਲਾ ਉਧਰ ਜਾ ਕੇ।
ਤੇ ਤੇ ਮੇਰੇ ਸਿਰ ਤੇ ਕੱਲੀ ਸਾਣ ਆ, ਮੈਂ ਜ਼ਿਆਦਾ ਖਾਨੀ ਆ। ਇਹ ਮੈਡਮ ਬੈਠੀ ਰਹਿੰਦੀ ਸਾਰਾ ਦਿਨ ਟੀਵੀ ਲਾ ਲਾ ਕੇ, ਇਹਦੇ ਕੋਲ ਨੀ ਕੰਮ ਹੁੰਦਾ।
ਇਹੋ ਸਾੜ ਆ।
ਆਪਣੇ ਆਪ ਵੇਖੋ ਲੋਕੀ ਤੁਹਾਨੂੰ ਕੀ ਆਂਦੇ ਹੋਣਗੇ ਗਲੀ ਵਾਲੇ, ਜਿੱਥੋਂ ਤੁਸੀਂ ਰੌਲਾ ਪਾਉਣ ਡਈਆਂ। ਮੈਨੂੰ ਉਹਨੇ ਵਿਚਾਰੀ ਨੇ ਭਜਾਇਆ ਤਾਂ ਉਹਦਾ, ਕਹਿੰਦੀ ਤੁਹਾਡੇ ਘਰ ਕੀ ਹੋ ਗਿਆ, ਜਾ ਕੇ ਵੇਖੋ ਕਿਉਂ ਬੋਲਣ ਡਈਆਂ।
ਦੀਦੀ ਬੋਲਣ ਡਈ ਆਣ ਕੇ, ਮੈਂ ਤਾਂ ਚੁੱਪ ਕਰਕੇ ਬੈਠੀ ਸੀ।
ਤੈਨੂੰ ਦੀਦੀ ਨਹੀਂ ਚੰਗੀ ਲੱਗਦੀ, ਤੂੰ ਚੁੱਪ ਕਰਕੇ, ਤੂੰ ਬੜੀ ਮੀਣੀ ਆ।
ਕੀ ਮੈਂ ਮੀਣੀ ਆ?
ਤੇ ਮੀਣੀ ਆ।
ਯਾ ਮੇਰੇ ਜੋੜੇ ਤੁਹਾਡੇ ਅੱਗੇ ਹੱਥ, ਚੁੱਪ ਕਰ ਜਾਓ। ਮੇਰਾ ਤਾਂ ਸਿਰ ਪੀੜ ਹੋਣ ਡਿਆ, ਮੈਨੂੰ ਤਾਂ ਲੱਗਦਾ ਤੁਸੀਂ ਮੇਰਾ ਬੀਪੀ ਵਧਾਤਾ।
ਮੈਂ ਤਾਂ ਮੰਮੀ ਬੋਲਣ ਹੀ ਨਹੀਂ ਡਈ, ਮੈਂ ਤੁਹਾਡੇ ਸਾਹਮਣੇ ਚੁੱਪ ਹੀ ਆ ਉਦੋਂ ਦੀ।
ਨਹੀਂ, ਤੂੰ ਤਾਂ ਮੂੰਹ 'ਚ ਲਾਚੀਆਂ ਪਾ ਕੇ ਬੈਠੀ ਸਾਰੀ ਤਾਂ ਜਿਆਦਾ ਆਵਾਜ਼ ਤੇ ਤੇਰੀ ਜਾਣ ਡਈ ਬਾਹਰ।
ਤੁਸੀਂ ਤਾਂ ਉਹਦੀ ਸਾਈਡ ਲੈਣੀ ਹੁੰਦੀ ਆ ਤੇ।
ਮੈਂ ਦੋਵਾਂ ਦੀ ਲੈਣੀ ਸਾਈਡ। ਨਹੀਂ ਨਾ ਤੁਸੀਂ ਹਟਣਾ ਤੇ ਇੱਕ ਦੂਜੀ ਦੀ ਗੁੱਤ ਫੜੋ ਤੇ ਫੇਰ ਪਤਾ ਲੱਗੂ ਲੋਕਾਂ ਨੂੰ ਕਿ ਇਹਨਾਂ ਦੀਆਂ ਨੂੰਹਾਂ ਲੜਨ ਡਈਆਂ। ਇਸ ਤਰ੍ਹਾਂ ਥੋੜੀ ਪਤਾ ਲੱਗਣ ਡਿਆ।
ਉਹ ਤੇ ਫੜਨ ਨੂੰ ਤਿਆਰ ਹੋ ਗਈ।
ਉਹ ਤੇ ਅੱਗੇ ਫੜਨ ਨੂੰ ਫਿਰਨ ਡਈ ਆ।
ਬੜੀ ਤੂੰ ਭਲੀ ਮਾਨਸ ਆ ਨਾ।
ਆ ਵੇ ਨੀ ਭੈਣਾ, ਮੈਂ ਚੱਲੀ ਆ, ਤੁਸੀਂ ਲੜੋ ਮਰੋ ਜੋ ਮਰਜ਼ੀ ਕਰੋ, ਮੈਂ ਚੱਲੀ, ਮੇਰੇ ਕੋਲ ਨੀ ਤੁਹਾਡੇ ਨਾਲ ਸਿਰ ਖਪਾਇਆ ਜਾਂਦਾ।
ਆ ਖੁਸ਼ ਆਣ, ਚੰਗੀ ਆਣ।
ਖੁਸ਼ ਆ ਨਾ ਹੁਣ?
ਹਾਂ, ਤੂੰ
ਪੈ ਗਈ ਕਲੇਜੇ ਠੰਡ ਪਈ ਰਹਿਣ।
ਤੂੰ ਹੀ ਮਗਰ ਪਈ ਆ ਮੇਰੇ। ਆ ਵੇਖ ਤੇਰੇ ਗਾੜੀ ਜੋੜੇ ਹੱਥ, ਤੇਰੇ ਗਾੜੀ ਵੀ ਜੋੜੇ ਹੱਥ, ਦਫਾ ਹੋ ਪਰੇ।
ਆ ਵੀ ਤੁਹਾਡੇ ਗਾੜੀ ਜੋੜੇ ਹੱਥ। ਆ ਗਈ ਮੈਨੂੰ ਮੱਤਾਂ ਦੇਣ ਵਾਲੀ ਵੱਡੀ ਜਠਾਣੀ ਬਣੀ ਫਿਰਦੀ, ਮੈਂ ਰੋਹ ਪਾਉਣਾ ਇੱਥੇ। ਪਾ ਹਾਂ ਮੇਰੇ ਤੇ ਰੋਹ, ਮੈਂ ਵੀ ਤੇਰੀ ਦਰਾਣੀ ਆ।
ਮੰਮੀ ਕੀ ਕਰਨ ਡਏ ਜੇ?
ਕੁਛ ਨੀ, ਵਿਹਲੀ ਬੈਠੀ ਆ, ਮੈਂ ਫੋਨ ਵੇਖਣ ਲੱਗੀ।
ਵੇਖ ਲਓ ਤੁਸੀਂ ਮੁੜ ਕੇ ਮੈਨੂੰ ਕਹਿੰਦੇ ਜੇ ਸਵੇਰ ਦੇ ਮੈਂ ਕੱਪੜੇ ਧੋਤੇ ਆ ਤੇ ਕੋਠੇ ਤੇ ਰੰਗ ਫੇਟ ਹੋਣ ਆ, ਮੁੜ ਕੇ ਬੋਲਦੇ ਆ ਤੇ ਅੰਦਰ ਮੈਡਮ ਲੰਮੇ ਪਈ ਜੇ।
ਹਾਂ, ਤੇ ਨਾ ਮੈਂ ਦੱਸ ਕੀ ਕਰਾਂ? ਤੁਸੀਂ ਤਾਂ ਦੋਵੇਂ ਜਾਣੀਆਂ ਨਾ ਮੇਰਾ ਸਿਰ ਖਾ ਲਿਆ। ਉਹ ਆਉਂਦੀ ਆ, ਉਹ ਆਂਦੀ ਉਹ ਇਸ ਤਰ੍ਹਾਂ ਕਰਦੀ, ਉਹ ਆਹ ਕਰਦੀ ਆ, ਮੈਨੂੰ ਰੋਟੀ ਨਹੀਂ ਬਣਾਉਣ ਦਿੰਦੀ, ਆਹ ਨਹੀਂ ਕਰਦੀ, ਜੇ ਨਹੀਂ ਕਰਦੀ, ਤੂੰ ਆ ਤੂੰ ਬੋਲੀ ਜਾਂਦੀ, ਉਹ ਆ ਤੇ ਉਹ ਬੋਲੀ ਜਾਂਦੀ ਆ।
ਪਹਿਲਾਂ ਸਵੇਰੇ ਭਿੰਡੀਆਂ ਰੱਖ ਦਿੱਤੀਆਂ ਵਾ ਤੇ ਪਤਾ ਵੀ ਹੈਗਾ ਮੈਂ ਨਹੀਂ ਖਾਣੀਆਂ ਤੇ ਫਿਰ ਵੀ ਕੱਟ ਕੇ ਸੁੱਟ ਦਿੱਤੀਆਂ ਵਾ ਤੇ ਉਹ ਵੀ ਨਹੀਂ ਬਣਾਈਆਂ, ਭਿੰਡੀਆਂ ਵੀ ਮੈਨੂੰ ਬਣਾਉਣੀਆਂ ਪਈਆਂ, ਪਤਾ ਵੀ ਹੈਗਾ ਖਾਂਦੀ ਨਹੀਂ ਆ।
ਚੱਲ ਕੋਈ ਗੱਲ ਨਹੀਂ, ਜੇ ਬਣਾ ਲਈਆਂ ਤਾਂ ਫਿਰ ਕੀ, ਆਪੇ ਹੁਣ ਰੋਟੀਆਂ ਬਣਾ ਲੈਂਦੀ ਆ। ਵੰਡ ਕੇ ਕੰਮ ਕਰ ਲਿਆ ਕਰੋ।
ਤੁਸੀਂ ਮੈਨੂੰ ਤੁਸੀਂ ਜਦੋਂ ਕਹਿੰਦੇ ਮੈਨੂੰ ਕਹਿੰਦੇ ਉਹਨੂੰ ਮਹਾਰਾਣੀ ਨੂੰ ਕਹਿ ਦਿਆ ਕਰੋ ਅੰਦਰ ਲੰਮੇ ਪਈ ਹੈ।
ਉਹਨੂੰ ਵੀ ਕਹਿ ਦਿੰਦੀ ਤਾਂ ਵੰਡ ਕੇ ਕੰਮ ਕਰ ਲਿਆ ਕਰੋ। ਤੁਸੀਂ ਤੇ ਬੜਾ ਮੈਨੂੰ ਸਤਾਇਆ ਵਾ, ਮੈਂ ਤੁਹਾਡਾ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਕਦੀ ਉਹ ਆ ਜਾਂਦੀ ਆ ਲੜ ਗਿਆ, ਆਹ ਉਹਨੇ ਆਹ ਕਰਤਾ ਈ, ਤੂੰ ਆ ਜਾਂਦੀ ਆਹ ਕਰਤਾ ਈ। ਇਹਦੇ ਨਾਲ ਤਾਂ ਮੈਂ ਆਪ ਕੰਮ ਕਰ ਲਵਾਂ ਤੇ ਉਹ ਚੰਗਾ।
ਮੇਰੇ ਸਿਰ ਤੇ ਹੀ ਸਾਨ, ਮੈਂ ਇਹ ਥੋੜੀ ਮੈਂ ਵੱਡੀ ਆ ਤੇ ਮੇਰੇ ਸਿਰ ਤੇ ਹੀ ਸਾਰਾ ਸੁੱਟਿਆ ਹੋਇਆ ਕੰਮ ਤੁਸੀਂ ਸਾਰਿਆਂ ਨੇ।
ਕੀ ਹੋਇਆ ਦੀਦੀ, ਕਾਹਦਾ ਰੌਲਾ ਪਾਇਆ ਜੇ ਤੁਸੀਂ? ਕਦੋਂ ਦੇ ਮੰਮੀ ਨੂੰ ਭੜਕਾਈ ਜਾਣ ਡਏ ਜੇ?
ਕੀ ਭੜਕਾਇਆ ਤੁਹਾਨੂੰ ਮੈਂ ਦੱਸੋ?
ਮੈਂ ਇੰਨੀ ਨਿਆਣੀ ਨਹੀਂ ਜਿਹੜੀ ਕਿਸੇ ਦੇ ਮਗਰ ਲੱਗ ਜੂੰਗੀ, ਠੀਕ ਆ ਨਾ? ਮੈਂ ਵੀ ਸਮਝ ਸੋਚ ਕੇ ਗੱਲ ਕਰਦੀ।
ਮੈਂ ਮੰਮੀ ਸਾਰਾ ਕੁਝ ਅੰਦਰ ਸੁਣ ਡਈ, ਮੈਂ ਸੁੱਤੀ ਨਹੀਂ, ਮੈਂ ਲੰਮੇ ਪਈ ਸੀ।
ਮੈਂ ਵੀ ਮੈਂ ਵੀ ਵੇਖਣ ਡਈ ਸਵੇਰ ਦੀ ਤੁਸੀਂ ਕਰਨ ਕੀ ਡਈਆਂ ਜੇ। ਕਦੀ ਉਹ ਆ ਜਾਂਦੀ ਆ ਵੀ ਉਹ ਇਸ ਤਰ੍ਹਾਂ ਕਰਦੀ, ਕਦੇ ਤੂੰ ਆ ਜਾਂਦੀ ਆ ਵੀ ਉਹ ਇਸ ਤਰ੍ਹਾਂ ਕਰਦੀ ਆ। ਕੰਮ ਤੁਸੀਂ ਕੋਈ ਕੀਤਾ ਨਹੀਂ ਆ ਸਵੇਰ ਦਾ, ਏਦਾਂ ਰੌਲਾ ਹੀ ਪਾਇਆ। ਤਾਂ ਇੱਕ ਸਬਜ਼ੀ ਜੀ ਬਣਾ ਲਈ ਆ ਬਸ, ਉਹ ਵੀ ਉਹ ਬਣਾ ਆਈ ਆ ਕੱਟ ਕੇ। ਕਦੀ ਕੋਈ ਆਖ ਦਿੰਦਾ ਮੇਰੇ ਅੱਗੇ ਰੱਖ ਦਿੱਤੀ, ਉਹ ਕਹਿੰਦੀ ਮੇਰੇ ਅੱਗੇ ਕੱਟ ਕੇ ਸਬਜ਼ੀ ਰੱਖ ਦਿੱਤੀ, ਤੂੰ ਕਹਿੰਦੀ ਆ ਮੈਂ ਆਹ ਕਰ ਦਿੱਤਾ, ਉਹ ਕਰ ਦਿੱਤਾ। ਸਾਰਾ ਦਿਨ ਤੁਹਾਡਾ ਕੰਮ ਦੀ ਲੜਾਈ ਰਹਿੰਦੀ ਆ।
ਮੰਮੀ ਜੇ ਉਹਨੇ ਸਬਜ਼ੀ ਬਣਾਈ ਆ ਤੇ ਮੈਂ ਵੀ ਤਾਂ ਝਾੜੂ ਪੋਚਾ ਕੀਤਾ ਹੀ ਆ, ਸਫਾਈ ਕੀਤੀ ਮੇਰੀ ਤੇ ਨਾ ਹੀ ਨਹੀਂ ਲੈਂਦੇ ਕੰਮ ਦਾ ਤੁਸੀਂ।
ਸਵੇਰ ਦਾ ਝਾੜੂ ਪੋਚਾ ਝਾੜੂ ਪੋਚਾ ਲਈ ਜਾਂਦੇ ਹੁੰਦੇ, ਇੱਕੋ ਝਾੜੂ ਪੋਚਾ ਲਾ ਕੇ ਸਵੇਰ ਦਾ ਆਂਦੀ ਮੈਂ ਝਾੜੂ ਪੋਚਾ ਲਾ ਲਿਆ, ਝਾੜੂ ਪੋਚਾ ਲਾ ਲਿਆ। ਬਾਕੀ ਕੰਮ ਕਿਹਨੇ ਕਰਨੇ? ਰਲ ਮਿਲ ਕੇ ਕੰਮ ਕਰਨੇ ਤੇ ਕਰੋ, ਨਹੀਂ ਮੈਂ ਕੰਮ ਵੰਡ ਦੇਣੇ ਤੁਹਾਨੂੰ।
ਵੰਡ ਦੋ ਕੰਮ, ਮੈਨੂੰ ਨਹੀਂ ਕੰਮਾਂ ਦੀ ਪਰਵਾਹ।
ਵੰਡ ਦੋ ਤੁਸੀਂ।
ਵੰਡ ਦੇਣੇ ਮੈਂ ਤੁਹਾਨੂੰ ਕੰਮ, ਠੀਕ ਆ? ਇੱਕ ਦਿਨ ਉਹ ਰੋਟੀ ਬਣਾਇਆ ਕਰੂਗੀ, ਇੱਕ ਦਿਨ ਉਹ ਬਣਾਇਆ ਕਰੂਗੀ।
ਮੈਂ ਆਪਣੇ ਪੇਕੇ ਘਰ ਵਾਧੂ ਕੰਮ ਕਰਦੀ ਨਹੀਂ, ਇੱਥੇ ਤੇ ਕੋਈ ਕੰਮ ਹੀ ਨਹੀਂ ਹੈਗਾ। ਸਾਡੇ ਪੇਕੇ ਪਤਾ ਕਿੱਡਾ ਵੱਡਾ ਪਰਿਵਾਰ ਆ।
ਮੈਂ ਵੀ ਕਰਦੀ ਰਹੀ ਆ, ਮੈਂ ਵੀ ਪਰਿਵਾਰ ਦੇ ਵਿੱਚੋਂ ਹੀ ਆਈ ਆ, ਮੈਂ ਵੀ ਬਥੇਰਾ ਕੰਮ ਕਰਦੀ ਰਹੀ ਆ। ਵੰਡਿਆ ਜਾਊ ਸਗੋਂ ਵਧੀਆ, ਵਾਰੀ ਨਾ ਹੋਇਆ ਕਰੂਗਾ।
ਤੇ ਵੰਡ ਲਓ ਫਿਰ, ਇੱਥੇ ਕਿਉਂ ਰੌਲਾ ਪਾਉਂਦੇ ਰਹਿੰਦੇ? ਕੰਮ ਦਾ ਤੁਸੀਂ ਰੌਲਾ ਪਾਉਂਦੇ ਰਹਿੰਦੇ। ਮੰਮੀ ਨੂੰ ਆਣ ਕੇ ਮੈਂ ਕਦੀ ਪਾਇਆ ਨਹੀਂ, ਮੰਮੀ ਨੂੰ ਪੁੱਛ ਲਓ ਭਾਵੇਂ।
ਵੰਡੋ ਮੰਮੀ ਕੰਮ ਤੁਸੀਂ।
ਚੱਲ ਠੀਕ ਹੈ, ਅੱਜ ਮੈਂ ਤੁਹਾਡੇ ਕੰਮ ਵੰਡ ਦੇਣੀ। ਇੱਕ ਦਿਨ ਰੋਟੀ ਉਹ ਬਣਾਇਆ ਕਰੂਗੀ, ਇੱਕ ਦਿਨ ਉਹ ਬਣਾਇਆ ਕਰੂਗੀ, ਇੱਕ ਦਿਨ ਕੱਪੜੇ ਤੂੰ ਧੋਏਂਗੀ, ਇੱਕ ਦਿਨ ਤੂੰ ਧੋਏਂਗੀ, ਇੱਕ ਦਿਨ ਭਾਂਡੇ ਉਹ ਮਾਂਜੂਗੀ ਸਾਰਾ ਦਿਨ, ਇੱਕ ਦਿਨ ਭਾਂਡੇ ਉਹ ਮਾਂਜੂਗੀ। ਇਹ ਵੇਖ ਲਓ ਹੁਣ ਵੀ ਅੱਜ ਤੋਂ ਸ਼ੁਰੂ ਕਿਹਨੇ ਕਰਨਾ।
ਕੋਈ ਗੱਲ ਨਹੀਂ, ਅੱਜ ਤੋਂ ਹੁਣ ਦੀਦੀ ਕਰਨ ਡਿਆ, ਦੀਦੀ ਕਰਨਗੇ।
ਰਲ ਮਿਲ ਕੇ ਤੁਸੀਂ ਕੰਮ ਕਰ ਲੈਂਦੀਆਂ, ਅਸੀਂ ਤਾਂ ਐਵੇਂ ਖਿੱਚ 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 ਕਰਦੀਆਂ ਰਹਿੰਦੀਆਂ। ਵੇਖਿਓ ਨਾਲ ਕੱਲੀਆਂ ਕੱਲੀਆਂ ਕਰਿਓ, ਨਾਲ ਤੁਹਾਨੂੰ ਪਤਾ ਲੱਗੂਗਾ।
ਮੈਂ ਕਰ ਹੀ ਲੈਣਾ ਮੰਮੀ, ਇਹਨਾਂ ਤੋਂ ਹੀ ਨਹੀਂ ਹੋਣਾ, ਇਹੋ ਜ਼ਿਆਦਾ ਰੌਲਾ ਪਾਉਂਦੇ ਦੀਦੀ।
ਅੱਗੇ ਅੱਗੇ ਤੇ ਤੂੰ ਸਾਰਾ ਕਰਦੀ ਆ ਨਾ ਘਰ ਦਾ।
ਇਹ ਪਤਾ ਲੱਗੂਗਾ ਹੁਣ ਕੌਣ ਕਰਦਾ ਪਹਿਲਾਂ।
ਫੋਨ ਲੈ ਕੇ ਕਦੀ ਉਹ ਨੁੱਕਰ 'ਚ ਵੜੀ ਹੁੰਦੀ, ਕਦੀ ਉਹ ਨੁੱਕਰ 'ਚ, ਕਦੀ ਤੇਰੇ ਪੇਕਿਆਂ ਦਾ ਫੋਨ ਆ ਜਾਂਦਾ, ਕਦੀ ਤੇਰੀ ਮਾਂ ਦਾ ਫੋਨ ਆ ਜਾਂਦਾ।
ਇਹਨਾਂ ਨੂੰ ਫੋਨ ਦਾ ਸਵੇਰ ਦਾ ਸਾੜਾ ਪਿਆ। ਉਹ ਮੇਰੀ ਮੰਮੀ ਦਾ ਜੋ ਫੋਨ ਆ ਗਿਆ ਸਵੇਰ ਦਾ, ਫੋਨ ਫੋਨ ਹੀ ਸੁਣਾਈ ਜਾਂਦੇ। ਤੁਹਾਡੇ ਨੀ ਪੇਕਿਆਂ ਤੋਂ ਫੋਨ ਆਉਂਦਾ?
ਮੈਂ ਤੇਰੇ ਵਾਂਗੂ ਨਹੀਂ ਕਰਦੀ, ਮੈਂ ਸਾਰਾ ਕੰਮ ਕਰਕੇ ਵਿਹਲੀ ਹੋ ਕੇ ਫੇਰ ਗੱਲ ਕਰਦੀ ਆ।
ਤੇ ਹੁਣ ਜ਼ਰੂਰੀ ਕੰਮ ਦੇ ਫੋਨ ਆ ਜਾਏ ਤਾਂ ਫੋਨ ਸੁਣਨਾ ਵੀ ਨਹੀਂ ਹੁੰਦਾ ਕਿਸੇ ਨੇ।
ਹਾਂ, ਬੜਾ ਤੇਰਾ ਜ਼ਰੂਰੀ ਕੰਮ ਹੁੰਦਾ ਨਾ, ਸਾਰੀ ਦਿਹਾੜੀ ਤੇਰੇ ਜ਼ਰੂਰੀ ਕੰਮ ਹੁੰਦੇ ਤੇਰੇ।
ਤੁਸੀਂ ਵੰਡ ਦਿਓ ਕੰਮ ਮੰਮੀ, ਮੈਂ ਕਰ ਲੈਣਾ ਆਪੇ ਸਾਰਾ ਕੰਮ।
ਤੇ ਮੈਂ ਵੀ ਕਰ ਹੀ ਲੈਣਾ ਵਾ।
ਕਰ ਲਓ ਫਿਰ।